ਛੋਟੀ ਜਿਹੀ ਜਾਣਕਾਰੀ ਦਿੰਦਾ ਹਾਂ ਪੰਜ ਸਾਲਾਂ ਦੀ। Sukhjinder Mistry ਤੋਂ ਬ੍ਰੇਕ ਕਰਾਏ ਸੀ ਫੋਰਡ ਛੱਤੀ ਸੌ ਦੇ, ਠੀਕ ਹੈ। ਆਪਣਾ ਟਰੈਕਟਰ ਨੂੰ ਪੰਜ ਸਾਲ ਹੋ ਗਏ ਬ੍ਰੇਕਾਂ ਨੂੰ, Sukhjinder Mistry ਤੋਂ ਕਰਾਏ ਸੀਗੇ। ਇਹ ਟਰੈਕਟਰ ਉਨਤਾਲੀ ਫਾਰਮ ਹੈ, ਤੇਲ ਬ੍ਰੇਕਾਂ ਵਾਲਾ। ਤੜਕੇ ਤੇ ਮੈਂ ਬਾਹੁਣ ਲੱਗਿਆ ਇਹਨੂੰ, ਠੀਕ ਹੈ। ਤੇ ਇਹ ਆਇਲ ਬ੍ਰੇਕਾਂ ਜਿੰਨੇ ਆਪਣੇ ਫੋਰਡ ਛੱਤੀ ਸੌ ਦੇ ਬ੍ਰੇਕ ਲੱਗਦੇ ਆ, ਇੰਨੇ ਜਿੰਨੇ ਇਹਦੇ ਬ੍ਰੇਕ ਲੱਗਣਗੇ ਨਾ, ਉਨੇ ਹੀ ਛੱਤੀ ਸੌ ਦੇ ਲੱਗਣਗੇ। ਪੰਜ ਸਾਲਾਂ ਤੱਕ ਵੀ ਮੈਂ ਫੋਰਡ ਛੱਤੀ ਸੌ ਦੇ ਆਪਣੇ ਕਰਾਏ ਆ ਬ੍ਰੇਕ ਸੁਖਜਿੰਦਰ ਤੋਂ। ਜਿੰਨੇ ਇਹਦੇ ਲੱਗਣਗੇ ਉਨੇ ਹੀ ਉਹਦੇ ਲੱਗਣਗੇ ਬ੍ਰੇਕ। ਇਹ ਵੈਡ ਬ੍ਰੇਕਾਂ ਦਾ, ਆਇਲ ਬ੍ਰੇਕਾਂ ਵਾਲਾ, ਉਹ ਸਾਦੀਆਂ ਬ੍ਰੇਕਾਂ ਵਾਲਾ ਫੋਰਡ ਛੱਤੀ ਸੌ। ਤਾਂ ਇੱਕ ਛੋਟੀ ਜਿਹੀ ਜਾਣਕਾਰੀ ਦੇਣਾ, ਇਹਦੇ ਵੈਡ ਬ੍ਰੇਕ ਹੈ, ਇੰਨੇ ਹੀ ਲੱਗਦੇ ਆ। ਉਹਦੇ ਇੱਕ ਉਂਗਲ ਨਾਲ ਨੱਪੇ ਜਾਂਦੇ ਆ, ਇਹਦੇ ਇੱਕ ਉਂਗਲ ਨਾਲ ਨੱਪੇ ਜਾਂਦੇ ਆ। ਤੇਲ ਡੱਬੀ ਲੱਗੀ ਹੈ, ਤੇਲ ਬ੍ਰੇਕਾਂ ਪਾਈਪਾਂ ਹੈਗੀਆਂ। ਇਹ ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ। ਇਹ ਡਿਕਸ ਆਇਲ ਬ੍ਰੇਕ ਵੈਡ ਬ੍ਰੇਕਾਂ ਵਾਲਾ ਉਹ ਲਿਖਿਆ। ਇੰਨੇ ਹੀ ਛੱਤੀ ਸੌ ਦੇ ਲੱਗਣਗੇ। ਇਹ ਜਾਣਕਾਰੀ ਦਿੱਤੀ ਛੋਟੀ ਜਿਹੀ ਦੱਸੀ ਮੈਂ ਕਿ ਪੰਜ ਸਾਲਾਂ ਤੱਕ ਮੈਂ ਆਪਣੇ ਸੁਖਜਿੰਦਰ ਤੋਂ ਕਿਰਾਏ ਨੂੰ ਹੋ ਗਏ ਬ੍ਰੇਕ। ਪੰਜ ਸਾਲਾਂ ਤੱਕ ਬ੍ਰੇਕ ਇਸ ਇਸ ਟਰੈਕਟਰ ਵਾਂਗੂ ਲੱਗਣਗੇ, ਆਇਲ ਬ੍ਰੇਕਾਂ ਵਾਂਗੂ। ਪੰਜ ਸਾਲਾਂ ਤੱਕ ਅਸੀਂ ਪੂਰਾ ਇਹ ਚੀਜ਼ ਚੈੱਕ ਕਰੀ ਹੈ, ਸੇਮ ਹੀ ਰਹਿਣਗੇ ਬ੍ਰੇਕ। ਜਿੰਦੇ ਇੰਨੇ ਜਿੰਨੇ ਇਹਦੇ ਲੱਗਣਗੇ ਉਨੇ ਉਹਦੇ ਲੱਗਣਗੇ ਬ੍ਰੇਕ, ਸੇਮ ਹੀ ਵੈਡ ਬ੍ਰੇਕਾਂ ਜਿੰਨੇ। ਬਹੁਤ ਵਧੀਆ ਬ੍ਰੇਕ ਕਰਦਾ Sukhjinder Mistry।